ਚੱਲ ਗਿਆ। ਫੋਨ ਸਾਇਲੈਂਟ ਕਿੱਥੋਂ ਹੋਊਗਾ?
ਬੇਰੁਜ਼ਗਾਰ ਸਾਥੀਓ, ਤੁਹਾਨੂੰ ਪਤਾ ਹੀ ਹੈ ਕਿ ਅੱਜ ਜਿਹੜਾ ਸੀਐਮ ਸਾਹਿਬ ਨਾਲ ਅੱਜ ਸੀਐਮ ਸਾਹਿਬ ਨਾਲ ਜਿਹੜੀ ਮੀਟਿੰਗ ਸੀਗੀ, ਲਗਾਤਾਰ ਜਿਹੜਾ ਸਰਕਾਰ ਆ ਮੀਟਿੰਗਾਂ ਤੋਂ ਭੱਜ ਰਹੀ ਆ, ਉਹ ਭਾਵੇਂ ਸੀਐਮ ਸਾਹਿਬ ਦੀ ਹੋਵੇ, ਭਾਵੇਂ ਈਐਮ ਸਾਹਿਬ ਦੀ ਹੋਵੇ। ਲੁਧਿਆਣੇ ਜਿਹੜਾ ਆਪਣਾ ਪ੍ਰੋਟੈਸਟ ਰੱਖਿਆ ਸੀਗਾ ਬਾਈ ਇਲੈਕਸ਼ਨ ਦੇ ਵਿੱਚ, ਉਹ ਸਾਥੀਆਂ ਨੇ ਬਹੁਤ ਜਿਹੜਾ ਜੋਸ਼ ਦੇ ਨਾਲ ਸੰਘਰਸ਼ ਕੀਤਾ, ਪ੍ਰੋਟੈਸਟ ਉੱਥੇ ਲਾਇਆ। ਉਹਦੇ ਵਿੱਚੋਂ ਆਪਾਂ ਨੂੰ ਮੀਟਿੰਗ ਨਿਕਲ ਕੇ ਆਈ ਸੀਗੀ ਸੀਐਮ ਸਾਹਿਬ ਦੀ 26 ਜੂਨ ਦੀ, ਪਰ ਉਹ ਮੀਟਿੰਗ ਹੈ ਜਿਹੜੀ ਆਪਣੀ ਨਹੀਂ ਹੋਈ। ਉਹ ਮੀਟਿੰਗ ਜਿਹੜੀ ਇਹਨਾਂ ਨੇ ਮੁਲਤਵੀ ਕਰਤੀ ਕਿ ਜਿਹੜੀਆਂ ਤੁਸੀਂ 3 ਤਰੀਕ ਨੂੰ ਉਹ ਮੀਟਿੰਗਾਂ ਕਰ ਲਿਓ। ਪਰ ਅੱਜ ਜਿਹੜੀ ਮੀਟਿੰਗ, ਉਸ ਤੋਂ ਬਾਅਦ ਜਿਹੜੀ ਮੀਟਿੰਗ ਹੋਈ ਹੈ, ਐਜੂਕੇਸ਼ਨ ਸੈਕਟਰੀ ਮੈਮ ਨਾਲ ਮੀਟਿੰਗ ਹੋਈ, ਉਹਦੇ ਵਿੱਚ ਪੈਨਲ ਵੀ ਬੈਠਾ ਸੀਗਾ। ਅੱਜ ਬਾਕੀ ਵੀ ਜਿਹੜੇ ਅਧਿਆਪਕ ਜਥੇਬੰਦੀਆਂ ਨੇ, ਜਿਹੜੀਆਂ ਮੁਲਾਜ਼ਮ, ਮਤਲਬ ਐਜੂਕੇਸ਼ਨ ਡਿਪਾਰਟਮੈਂਟ ਨਾਲ ਸੰਬੰਧਿਤ ਅਧਿਆਪਕ ਜਥੇਬੰਦੀਆਂ ਨੇ ਜਿਹੜੀਆਂ, ਉਹਨਾਂ ਦੀ ਮੀਟਿੰਗ ਸੀਗੀ। ਮਿੰਨੀ ਸੈਕਟਰੀਏਟ, ਸੈਕਟਰੀਏਟ 2 ਜਿਹੜਾ ਸਕੱਤਰੇਤ 2 ਦੇ ਵਿੱਚ ਆਪਣੀ ਵੀ ਮੀਟਿੰਗ ਸੀਗੀ। ਮੀਟਿੰਗ ਲਗਾਤਾਰ 3.5 ਘੰਟੇ ਚੱਲੀ ਆ, ਕਿਉਂਕਿ ਬਾਕੀ ਜਥੇਬੰਦੀਆਂ ਸੀ ਵੀ, ਸਾਰਿਆਂ ਨੂੰ ਇਕੱਠੇ ਬੁਲਾਇਆ ਹੋਇਆ ਸੀਗਾ। ਆਪਣਾ ਵੀ ਜਿਹੜਾ ਮੁੱਦਾ ਉਹਦੇ ਵਿੱਚ ਆਪਾਂ ਨੇ ਆਪਣੇ ਜਥੇਬੰਦੀ ਵੱਲੋਂ, ਬੇਰੁਜ਼ਗਾਰ ਜਥੇਬੰਦੀ ਵੱਲੋਂ ਅਸ਼ੋਕ ਕੁਮਾਰ ਹੋ ਗਏ, ਮਨਦੀਪ ਕੁਮਾਰ ਹੋ ਗਏ, ਜਸਵਿੰਦਰ ਜੀ ਹੋ ਗਏ, ਆਪਾਂ ਆਪਣਾ ਮੀਟਿੰਗ ਦੇ ਵਿੱਚ ਪਹੁੰਚੇ। ਸਾਰੇ ਸਾਥੀ, ਸਰਬ ਕੰਬੋਜ ਹੋ ਗਿਆ, ਆਪਣਾ ਕਰਨ ਹੋ ਗਿਆ, ਗੋਰੂ ਜਿਹੜਾ ਗੁਰਪ੍ਰੀਤ ਆ, ਇਹ ਉੱਥੇ ਆਏ ਹੋਏ ਸੀਗੇ। ਆ ਮੀਟਿੰਗ ਦੇ ਵਿੱਚ ਆਪਾਂ ਗਏ ਤੇ ਜਥੇਬੰਦੀ ਨੂੰ ਜਦੋਂ ਲੀਡ ਕਰਦੇ ਹੋਏ ਆਪਾਂ ਨੇ ਇਹ ਗੱਲ ਰੱਖੀ ਕਿ ਪਿਛਲੀ 17 ਜੂਨ ਨੂੰ ਸਾਡੀ ਐਜੂਕੇਸ਼ਨ ਸੈਕਟਰੀ ਮੈਮ ਨਾਲ ਮੀਟਿੰਗ ਹੁੰਦੀ ਆ। ਮੀਟਿੰਗ ਦੇ ਵਿੱਚ ਇਹ ਕਿਹਾ ਜਾਂਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਤੁਹਾਡਾ ਨਾਟ ਜੁਆਇਨਿੰਗ ਡਾਟਾ, ਦੇਖੋ, ਆਪਣੀ ਜਿਹੜੀ ਲੜਾਈ ਆ, ਆਪਾਂ ਪਹਿਲਾਂ ਵੀ ਕਹਿੰਦੇ ਆ ਕਿ ਜਿਹੜੀ ਲੜਾਈ ਆ ਬੈਕਲੌਗ ਨੂੰ ਲੈ ਕੇ ਆ। ਬੈਕਲੌਗ ਤੋਂ ਪਹਿਲਾਂ ਜਿਹੜਾ ਨਾਟ ਜੁਆਇਨਿੰਗ ਡਾਟਾ ਆਪਾਂ ਨੂੰ ਉਹ ਵੀ ਕਲੀਅਰ ਕਰਾਉਣਾ। ਆਪਾਂ ਨੇ ਸਾਰੀਆਂ ਪੋਸਟਾਂ ਨੇ, ਜਿੰਨੀਆਂ ਰਹਿੰਦੀਆਂ ਪੋਸਟਾਂ ਨੇ, ਉਹ ਸਾਰੀਆਂ ਲੈ ਕੇ ਬੱਚਿਆਂ ਨੂੰ ਜਿਹੜਾ ਬੇਰੁਜ਼ਗਾਰ ਸਿੱਖਿਆਰਥੀ ਜਿਹੜਾ ਸਾਥੀ ਨੇ, ਉਹਨਾਂ ਨੂੰ ਸਕੂਲਾਂ ਦੇ ਵਿੱਚ ਭੇਜਣਾ। ਸੋ ਉਸ ਮੰਗ ਦੇ ਉੱਪਰ ਆਪਾਂ ਗੱਲ ਰੱਖੀ। ਮੈਮ ਨੇ ਕਿਹਾ ਕਿ ਤੁਹਾਡੀ ਮੀਟਿੰਗ ਪਹਿਲਾਂ ਵੀ ਹੋਈ ਆ। ਅਸੀਂ ਕਿਹਾ ਬਿਲਕੁਲ ਹੋਈ ਆ, ਉਸ ਦਿਨ ਤੁਸੀਂ ਇਹ ਗੱਲ ਵੀ ਕਹੀ ਆ ਕਿ ਅਸੀਂ ਜਿਹੜਾ ਨਾਟ ਜੁਆਇਨਿੰਗ ਡਾਟਾ ਤੁਹਾਡਾ ਤੁਸੀਂ ਹਫ਼ਤੇ ਤੱਕ ਸਾਨੂੰ ਮਿਲ ਲਿਓ। ਅੱਜ ਜਿਹੜਾ ਸਬੱਬੀ ਆਪਾਂ ਆਏ ਸੀਐਮ ਸਾਹਿਬ ਨਾਲ ਸੀ, ਇਧਰੋਂ ਆਪਾਂ ਨੂੰ ਸੱਦਾ ਆ ਗਿਆ ਤੇ ਆਪਾਂ ਇਸ ਮੀਟਿੰਗ ਦੇ ਵਿੱਚ ਪਹੁੰਚੇ ਤੇ ਮੀਟਿੰਗ ਕੀਤੀ ਤੇ ਉਹ ਕਹਿੰਦੇ ਵੀ ਹੁਣ ਜਿਹੜੀ ਇਹ ਗੱਲ ਆ ਬੈਕਲੌਗ ਦੀ ਗੱਲ, ਅੱਜ ਜਿਹੜੀ ਅੱਜ ਗੱਲ ਹੋਈ ਆ, ਮੌਜੂਦਾ ਹਾਲਾਤ ਸਾਥੀਓ ਤੁਹਾਨੂੰ ਸੁਣਨ ਲੱਗੇ ਵੀ ਥੋੜ੍ਹਾ ਜਿਹਾ ਮਤਲਬ ਅਚੰਭੇ ਵਾਲੀ ਗੱਲ ਲੱਗੂਗੀ ਤੇ ਦੁੱਖ ਵੀ ਲੱਗੂਗਾ ਇਸ ਗੱਲ ਨੂੰ ਲੈ ਕੇ। ਜੋ ਗੱਲਾਂ ਸਰਕਾਰ ਦੇ ਮੂੰਹੋਂ ਸਾਡੇ ਕੰਨਾਂ 'ਚ ਪੈਂਦੀਆਂ ਸੀ, ਸਾਡੇ ਕੰਨਾਂ ਤੋਂ ਸੁਣ ਕੇ ਅਸੀਂ ਤੁਹਾਡੇ ਕੰਨਾਂ ਤੱਕ ਪਹੁੰਚਾਉਂਦੇ ਸੀ ਆਪਦੇ ਮੂੰਹ ਰਾਹੀਂ, ਉਹ ਗੱਲ ਅੱਜ ਵੀ ਉੱਥੇ ਹੀ ਖੜ੍ਹੀ ਆ। ਜਿਹੜੀ ਸਰਕਾਰ ਹੈ, ਇਹਦੇ ਕੰਨ ਦੇ ਉੱਪਰ ਜੂੰ ਨਹੀਂ ਸਰਕ ਰਹੀ। ਸਾਥੀਓ, ਬੇਰੁਜ਼ਗਾਰ ਸਾਥੀਓ, ਤੁਸੀਂ ਜਿਹੜਾ ਪਿਛਲੇ ਦਿਨੀਂ ਇੱਕ ਲੈਟਰ ਜਿਹੜਾ ਵਿਭਾਗ ਵੱਲੋਂ ਵਾਇਰਲ ਹੋਇਆ ਆਪਣਾ ETT ਜਥੇਬੰਦੀ ਨੂੰ ਸੰਬੰਧਿਤ ਜਿਹੜਾ ਸੁਰਿੰਦਰਪਾਲ ਸਾਥੀ ਦਾ ਨਾਮ ਲਿਖ ਕੇ ਬਾਕੀ ETT cadre ਨੂੰ ਸੰਬੋਧਨ ਕਰਕੇ ਜਿਹੜਾ ਲੈਟਰ ਵਾਇਰਲ ਹੋਇਆ ਕਿ ਰਹਿੰਦੀਆਂ ਪੋਸਟਾਂ ਦਾ ਨਾਟ ਜੁਆਇਨਿੰਗ ਡਾਟਾ ਕਲੀਅਰ ਕਰਕੇ ਜਲਦੀ ਤੋਂ ਜਲਦੀ ਸਾਨੂੰ ਦਿੱਤਾ ਜਾਵੇ, ਤਾਂ ਜੋ ਆਪਾਂ ਜਿਹੜੀ 2994 ਜਿਹੜਾ ਮਤਲਬ 5994 ਭਰਤੀ ਹੈ ਜਿਹੜੀ, ਉਹਦਾ ਪੂਰੀ ਕਰਨ ਦਾ ਜਿਹੜਾ ਪ੍ਰੋਸੈਸ ਆ ਉਹਨੂੰ ਅੱਗੇ ਤੋਰੀਏ। ਉਹ ਗੱਲਾਂ ਲੈਟਰ ਦੇ ਵਿੱਚ ਹੈਗੀਆਂ ਨੇ, ਪਰ ਅੱਜ ਜੋ ਹਾਲਾਤ ਇੱਥੇ ਦੇਖੇ, ਜਦੋਂ ਆਪਾਂ ਇੱਥੇ ਪਹੁੰਚੇ, ਇਹਨਾਂ ਨਾਲ ਗੱਲ ਕੀਤੀ, ਉਹਦੇ ਉੱਪਰ 1 ਵੀ ਪਰਸੈਂਟ ਜਿਹੜਾ ਇਹਨਾਂ ਦਾ ਕੋਈ ਵੀ ਠੋਸ ਕਦਮ ਨਹੀਂ ਲੈਤਾ ਹੋਇਆ। ਜਦੋਂ ਅਸੀਂ ਗੱਲ ਕਰਦੇ ਹਾਂ, ਉਹ ਇਹ ਕਹਿੰਦੇ ਨੇ ਕਿ ਅਜੇ ਤੁਹਾਡਾ ਜਿਹੜਾ ਬੈਕਲੌਗ ਵਾਲਾ ਮਸਲਾ ਇਹ ਲੰਬਾ, ਇਹਦੇ ਤੇ ਅਸੀਂ ਅਜੇ ਗੱਲ ਕਰਾਂਗੇ। ਅਸੀਂ ਉਹਨਾਂ ਨੂੰ ਕਿਹਾ ਕਿ ਤੀਜਾ ਵਰ੍ਹਾ ਪੂਰਾ ਹੋਣ ਦੇ ਕਿਨਾਰੇ ਤੇ ਆ। ਅਕਤੂਬਰ ਦੇ ਵਿੱਚ 5994 ਭਰਤੀ ਆਈ ਸੀਗੀ, 3 ਸਾਲ ਹੋਣ ਵਾਲੇ ਨੇ, ਅਜੇ ਤੱਕ ਤੁਸੀਂ ਇਹਦੇ ਉੱਪਰ ਠੋਸ ਕਦਮ ਨਹੀਂ ਲਿਆ। ਤੇ ਅੱਧੇ ਸਾਥੀਆਂ ਨੂੰ ਜਿਹੜਾ ਤੁਸੀਂ 2670 ਇੱਕ ਹੋ ਗਏ ਤੇ ਇੱਕ ਸ਼ਾਇਦ 181 ਬੱਚੇ ਸੀ ਜਿਹੜੇ ਆਪਣਾ ਬਾਅਦ ਚ ਉਹ ਕਰੇ ਨੇ, ਕੁਝ ਸਾਥੀ ਉਹ ਸੀਗੇ, ਚਲੋ ਐਗਜ਼ੈਕਟ ਡਾਟਾ ਨਹੀਂ ਆ, ਮਤਲਬ ਘੱਟੋ ਘੱਟ ਵੀ ਅਗਲਾ 27 2800 ਬੰਦਾ ਜਿਹੜਾ 28 2850 ਬੰਦਾ ਜਿਹੜਾ ਸਕੂਲਾਂ ਦੇ ਵਿੱਚ ਗਿਆ, ਉਹਦੇ ਵਿੱਚੋਂ ਨਾਟ ਜੁਆਇਨਿੰਗ ਵੱਖਰੀ ਆ, ਪਰ ਜਿੰਨੇ ਜਿਹੜੇ 5994 ਦੇ ਮੁਤਾਬਕ ਜਿਹੜੇ ਬਾਕੀ ਬੱਚੇ ਰਹਿੰਦੇ ਨੇ, ਉਹ ਹਜੇ ਸੜਕਾਂ ਦੇ ਉੱਪਰ ਉਸੇ ਤਰੀਕੇ ਦੇ ਨਾਲ ਰੁਲ ਰਹੇ ਨੇ, ਕਿਉਂਕਿ ਜਿਹੜਾ ਬੇਰੁਜ਼ਗਾਰੀ ਦਾ ਸੰਤਾਪ ਆ, ਉਹ ਬੇਰੁਜ਼ਗਾਰ ਪਿਛਲੇ ਲੰਮੇ ਸਮੇਂ ਤੋਂ ਹੰਢਾ ਰਹੇ ਨੇ, ਸਰਕਾਰ ਦੇ ਕੰਨ ਦੇ ਉੱਪਰ ਜੂੰ ਨਹੀਂ ਸਰਕ ਰਹੀ। ਤੇ ਅਜੇ ਤੱਕ ਜਿਹੜਾ ਆਪਣਾ ਬੈਕਲੌਗ ਦਾ ਮਸਲਾ, ਇਹ ਬੇਰੁਜ਼ਗਾਰ ਸਾਥੀਓ ਅਸੀਂ ਤੁਹਾਨੂੰ ਵੀ ਦੱਸ ਰਹੇ ਹਾਂ, ਇਹ ਦੱਸਣ ਤੋਂ ਅਸੀਂ ਗੁਰੇਜ਼ ਨਹੀਂ ਕਰਾਂਗੇ, ਕਿਉਂਕਿ ਕੱਲ੍ਹ ਨੂੰ ਤੁਸੀਂ ਸਾਡੀ ਸਾਰਿਆਂ ਦੀ ਡਿਊਟੀ ਲਾਈ ਹੋਈ ਆ, ਤੁਸੀਂ ਸਾਡੇ ਸਾਰਿਆਂ ਤੇ ਵਿਸ਼ਵਾਸ ਕਰਦੇ ਹੋ, ਟਰਸਟ ਕਰਦੇ ਹੋ, ਤੁਹਾਨੂੰ ਸਾਡੇ ਸਾਰਿਆਂ ਤੇ ਯਕੀਨ ਆ ਕਿ ਬਾਕੀ ਮੰਗਾਂ ਨੂੰ ਛੱਡ ਕੇ ਅਜੇ ਤੁਹਾਡਾ ਜਿਹੜਾ ਬੈਕਲੌਗ ਦਾ ਮਸਲਾ ਉਹਨੂੰ ਹੱਲ ਕਰਵਾ ਲਓ। ਅਜੇ ਜਿਹੜਾ ਬੈਕਲੌਗ ਆ ਉਹ ਆਪਣਾ ਸਟੈਂਡ ਨਹੀਂ ਹੋਇਆ। ਇਸ ਕਰਕੇ ਬੇਰੁਜ਼ਗਾਰ ਅਧਿਆਪਕ ਸਾਥੀਓ, ਤੁਹਾਨੂੰ ਇਹ ਅਪੀਲ ਆ, ਤੁਹਾਨੂੰ ਇਹ ਬੇਨਤੀ ਆ, ਤੁਹਾਨੂੰ ਇਹ ਰਿਕੁਐਸਟ ਆ, ਆਉਣ ਵਾਲੇ ਜਿਹੜਾ ਆਪਾਂ 29 ਤਰੀਕ ਨੂੰ ਪ੍ਰੋਟੈਸਟ ਰੱਖ ਰਹੇ ਆ, ਉਹਦੇ ਬਾਰੇ ਅਸ਼ੋਕ ਗੱਲ ਕਰੂਗਾ, ਅਸ਼ੋਕ ਜੀ ਗੱਲ ਕਰਨਗੇ ਉਹਦੇ ਬਾਰੇ। ਜਿਹੜਾ 29 ਤਰੀਕ ਨੂੰ ਪ੍ਰੋਟੈਸਟ ਰੱਖਿਆ ਹੋਇਆ ਸੰਗਰੂਰ ਆ, ਉਹਦੇ ਵਿੱਚ ਜਿਹੜਾ ਵੱਧ ਚੜ੍ਹ ਕੇ ਸਹਿਯੋਗ ਪਾਓ ਬੇਰੁਜ਼ਗਾਰ ਸਾਥੀਓ। ਜਿਹੜਾ ਲੈਟਰ ਨੇ, ਲੈਟਰਾਂ ਦੇ ਉੱਪਰ ਜਿਹੜਾ ਉਹਨਾਂ ਨੂੰ ਐਡਿਟ ਕਰ ਕਰਕੇ ਉਹਨਾਂ ਨੂੰ ਸਟੇਟਸ ਲਾਉਂਦੇ ਹੋ, ਚੰਗੀ ਗੱਲ ਆ, ਉਹਨਾਂ ਨੂੰ ਸਟੇਟਸ ਲਾਉਣ ਤੋਂ ਗੁਰੇਜ਼ ਕਰੋ, ਚਲੋ ਸਟੇਟਸ ਲਾ ਲਓ, ਪਰ ਜਿਹੜਾ ਨਾਲ ਦੀ ਨਾਲ ਆਪਣਾ 29 ਜੂਨ ਵਾਲਾ ਜਿਹੜਾ ਧਰਨਾ ਉਹਦੇ ਵੀ ਸਟੇਟਸ ਲਗਾਓ, ਉਹਦੇ ਉੱਪਰ ਜਿਹੜਾ ਵੱਧ ਚੜ੍ਹ ਕੇ ਜਿਹੜਾ ਸਹਿਯੋਗ ਕਰੋ, ਤਾਂ ਜੋ ਜਿੰਨਾ ਸਮਾਂ ਆਪਾਂ ਸਰਕਾਰ ਤੇ ਪ੍ਰੈਸ਼ਰ ਨਹੀਂ ਪਾ ਸਕਦੇ, ਓਨਾ ਟਾਈਮ ਇਹ ਡਿਪਾਰਟਮੈਂਟ ਆ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਆ, ਉਹ ਆਪਾਂ ਨੂੰ ਹਾਮੀ ਨਹੀਂ ਓਟਦਾ। ਇਹ ਗੱਲ ਸਾਨੂੰ ਲਗਾਤਾਰ ਮਤਲਬ 1.5-2 ਸਾਲ ਹੋ ਗਏ ਇਹ ਗੱਲ ਕਹਿੰਦੇ ਆ ਰਹੇ ਹਾਂ, ਅਜੇ ਵੀ ਉਹੀ ਗੱਲਾਂ ਨੇ। ਅਸੀਂ ਤਾਂ ਆਪ ਕਹਿੰਦੇ ਹਾਂ ਵੀ ਸਾਡੇ ਬਿਆਨ ਬਦਲਣ, ਸਾਡੀਆਂ ਜਿਹੜੀਆਂ ਗੱਲਾਂ ਨੇ, ਸਾਡੇ ਵਿਚਾਰ ਨੇ ਉਹ ਬਦਲਣ, ਪਰ ਅਜੇ ਤੱਕ ਜਿਹੜਾ ਪਿੱਛੋਂ ਮਤਲਬ ਇਸ ਬਿਲਡਿੰਗਾਂ ਦੇ ਵਿੱਚ ਜੋ AC ਵਾਲੇ ਕਮਰਿਆਂ ਦੇ ਵਿੱਚੋਂ ਆਵਾਜ਼ਾਂ ਨਿਕਲ ਕੇ ਆ ਰਹੀਆਂ ਨੇ, ਉਹ ਇਹੀ ਨੇ ਬੇਰੁਜ਼ਗਾਰ ਸਾਥੀਓ ਕਿ ਤੁਹਾਡੇ ਜਿਹੜਾ ਬੈਕਲੌਗ ਆ ਉਹਦੇ ਉੱਪਰ ਅਜੇ ਵੀ ਤੱਕ ਕੋਈ ਵੀ ਗੱਲਬਾਤ ਜਿਹੜਾ ਠੋਸ ਤਰੀਕੇ ਦੇ ਨਾਲ ਪੈਰਵਾਈ ਨਹੀਂ ਹੋ ਰਹੀ। ਸੋ ਸਾਰੇ ਸਾਥੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਤੁਸੀਂ ਵੱਧ ਚੜ੍ਹ ਕੇ ਧਰਨੇ ਦੇ ਵਿੱਚ ਸਹਿਯੋਗ ਕਰੋ। ਆਪਾਂ 29 ਜੂਨ ਨੂੰ ਰੱਖਿਆ ਹੋਇਆ, ਸਾਥੀ ਉਹਦੇ ਤੇ ਗੱਲ ਕਰਨਗੇ, ਸਾਥੀ ਵੀ ਗੱਲ ਕਰਨਗੇ ਅਲੱਗ-ਅਲੱਗ ਮਸਲਿਆਂ ਤੇ। ਇਸ ਕਰਕੇ ਤੁਸੀਂ ਸਾਰੇ ਸਾਥੀ ਸਹਿਯੋਗ ਕਰੋ। ਬੇਰੁਜ਼ਗਾਰ ਸਾਥੀਓ, ਕੱਲ੍ਹ ਤੋਂ ਜਿਹੜਾ ਆਪਾਂ ਇੱਥੇ ਬੈਠੇ ਆ, ਸਾਨੂੰ ਵੀ ਪਤਾ ਕਿ ਬੇਰੁਜ਼ਗਾਰੀ ਦੇ ਆਲਮ ਦੇ ਵਿੱਚੋਂ ਆਪਾਂ ਗੁਜ਼ਰ ਰਹੇ ਹਾਂ, ਸੰਤਾਪ ਹੰਢਾ ਰਹੇ ਹਾਂ, ਪਰ ਜਿੰਨਾ ਕੁ ਸਾਥੀ ਹੋ ਸਕਦਾ ਜਿਹੜਾ ਫੰਡ ਦਾ ਸਹਿਯੋਗ ਆ, ਉਹ ਜ਼ਰੂਰ ਕਰਿਓ। ਮਨਦੀਪ ਕੁਮਾਰ ਤੇ ਰਾਜ ਕੁਮਾਰ ਦੇ ਨਾਮ ਦੇ ਉੱਪਰ ਅਕਾਊਂਟ ਯੂਨੀਅਨ ਦਾ ਬਣਿਆ ਹੋਇਆ, ਫੰਡ ਦਾ ਸਹਿਯੋਗ ਵੀ ਕਰਿਓ, ਕਿਉਂਕਿ ਲਗਾਤਾਰ ਇੱਥੇ ਜਦੋਂ ਆਉਂਦੇ ਆ, ਘੱਟੋ ਘੱਟ ਬਹੁਤ ਖਰਚਾ ਹੋ ਜਾਂਦਾ, 10-12 ਹਜ਼ਾਰ ਖਰਚਾ ਹੋ ਜਾਂਦਾ। ਤੇ ਇਸ ਕਰਕੇ ਤੁਸੀਂ ਸਾਰੇ ਸਾਥੀ ਸਾਥ ਦੇਵੋ, ਸਹਿਯੋਗ ਕਰੋ, ਤਨੋਂ ਮਨੋਂ ਧਨੋਂ। ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਜੇ ਕੋਈ ਵੀ ਸੁਝਾਅ, ਜੇ ਕੋਈ ਵੀ ਸਵਾਲ ਆ, ਲਾਈਵ ਦੇ ਵਿੱਚ ਦੱਸ ਦਿਓ, ਅਸੀਂ ਪੜ੍ਹ ਕੇ ਜਵਾਬ ਦੇ ਦਾਂਗੇ। ਸਾਰੇ ਸਾਥੀ ਧਰਨੇ ਤੇ ਸਹਿਯੋਗ ਕਰਿਓ। ਅਸ਼ੋਕ ਆ ਇਸ ਤੋਂ ਬਾਅਦ ਜਿਹੜਾ ਧਰਨੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਨਗੇ। ਧੰਨਵਾਦ।
5994 ਬੇਰੁਜ਼ਗਾਰ ਅਧਿਆਪਕ ਸਾਥੀਓ, ਵੈਸੇ ਤਾਂ ਮੀਟਿੰਗ ਬਾਰੇ ਬਲਵਿੰਦਰ ਕਾਕਾ ਜੀ ਨੇ ਸਾਰਾ ਕੁਝ ਦੱਸ ਹੀ ਦਿੱਤਾ ਹੈ। ਅੱਜ ਸੀਐਮ ਦੀਆਂ ਜਿੰਨੀਆਂ ਵੀ ਮੀਟਿੰਗ ਸੀ, ਉਹ ਸਾਰੀਆਂ ਅੱਜ ਇੱਧਰ ਐਜੂਕੇਸ਼ਨ ਸੈਕਟਰੀ ਮੈਡਮ ਦੇ ਨਾਲ ਜਿਹੜੀਆਂ ਸੀ, ਉਹ ਇੱਧਰ ਪੋਸਟ ਕਰਨ ਵਾਸਤੇ ਭੇਜਿਆ ਗਿਆ, ਜਿਸ ਵਿੱਚ ਲਗਭਗ 4.5 ਘੰਟੇ ਦੀ ਜਿਹੜੀ ਇੱਕ ਲੰਮੀ ਮੀਟਿੰਗ ਚੱਲੀ ਔਰ ਉਸ ਮੀਟਿੰਗ ਦੇ ਵਿੱਚ ਆਪਣੇ ਦੁਆਰਾ ਆਪਣੇ ਹਰੇਕ ਮੁੱਦੇ ਨੂੰ ਜਿਹੜਾ ਹੈ ਐਜੂਕੇਸ਼ਨ ਸੈਕਟਰੀ ਮੈਡਮ ਦੇ ਨਾਲ ਡਿਸਕਸ ਵੀ ਕੀਤਾ ਗਿਆ ਔਰ ਉਸ ਦੇ ਵਿੱਚ ਆਪਣਾ ਸਾਥ ਜਿਹੜਾ ਹੈ ਅਧਿਆਪਕ ਜਥੇਬੰਦੀਆਂ ਨੇ ਵੀ ਦਿੱਤਾ। ਤਾਂ ਉਸ ਵਿੱਚ ਪਿੱਛੇ ਜਿਹੇ ਜਿਹੜਾ ਇੱਕ ਲੈਟਰ ਆਇਆ ਸੀ, ਜਿਹਦੇ ਨਾਲ ਲੈ ਕੇ ਕੇਡਰ ਇਹ ਚੱਲ ਰਿਹਾ ਸੀ ਵੀ ਹੁਣ ਆਪਣਾ ਬੈਕਲੌਗ ਖਰੇ ਮਿਲ ਗਿਆ, ਤਾਂ ਸਾਥੀਓ, ਬੈਕਲੌਗ ਤੁਹਾਨੂੰ ਅੱਜ ਵੀ ਜਿਹੜਾ ਹੈ ਉਹ ਘਰਾਂ ਚੋਂ ਨਿਕਲ ਕੇ ਹੀ ਮਿਲਣਾ ਪੈਣਾ, ਕਿਉਂਕਿ ਅੱਜ ਤੱਕ ਈਟੀਟੀ ਯੂਨੀਅਨ ਦਾ ਇਹ ਇਤਿਹਾਸ ਰਿਹਾ ਵੀ ਜਿੰਨਾ ਵੀ ਕੋਈ ਕੰਮ ਹੋਇਆ, ਉਹ ਬਗੈਰ ਧਰਨੇ ਤੋਂ ਨਹੀਂ ਹੋਇਆ। ਤਾਂ ਅੱਜ ਵੀ ਜਿਹੜਾ ਤੁਹਾਨੂੰ ਆਪਦਾ ਅਗਲਾ ਕੰਮ ਹੈ, ਉਹ ਤੁਹਾਨੂੰ ਧਰਨੇ ਦੇ ਰਾਹੀਂ ਹੀ ਕਰਵਾਉਣਾ ਪੈਣਾ ਹੈ, ਕਿਉਂਕਿ ਇਹ ਹਲੇ ਮਸਲਿਆਂ ਨੂੰ ਬਹੁਤ ਜ਼ਿਆਦਾ ਲੰਮਾ ਜਿਹੜਾ ਹੈ ਉਹ ਖਿੱਚਣ ਦੀ ਕੋਸ਼ਿਸ਼ ਇਹ ਕਰ ਰਹੇ ਨੇ ਅਧਿਕਾਰੀ। ਤਾਂ ਅੱਜ ਸਾਰਾ ਪੈਨਲ ਬੈਠਿਆ ਸੀ। ਅੱਜ ਜੋ ਆਪਣੀ 10/6/75 ਨੂੰ ਲੈ ਕੇ ਜੱਜਮੈਂਟ ਆਈ ਸੀ ਔਰ 10/6/75 ਨੂੰ ਲੈ ਕੇ ਵੀ ਆਪਾਂ ਡਿਸਕਸ ਕਰਿਆ ਗਿਆ ਇਹਨੂੰ। 10/6/75 ਦੀ ਜਿਹੜੀ ਜੱਜਮੈਂਟ ਆਪਾਂ ਲਾਈ ਸੀ ਵੀ ਸਾਰਾ ਉਹ ਓਪਨ ਭਰਿਆ ਜਾਏ, ਤਾਂ ਉਹਦੇ ਬਾਰੇ ਵੀ ਅੱਜ ਜਿਹੜਾ ਸੈਕਟਰੀ ਮੈਡਮ ਨਾਲ ਗੱਲ ਕੀਤੀ ਗਈ, ਤਾਂ ਸੈਕਟਰੀ ਮੈਡਮ ਨੇ ਵੀ ਉਹ, ਪਰ ਮੈਂ ਇਸ ਨੂੰ ਅੱਜ ਮੰਗਵਾ ਕੇ ਪੜ੍ਹ ਕੇ ਅਗਲੀ ਗੱਲ ਤੁਹਾਡੇ ਨਾਲ ਇਹਦੇ ਤੇ ਫੇਰ ਕਰਾਂਗੇ। ਤਾਂ ਸਾਥੀਓ, ਡਿਪਾਰਟਮੈਂਟ ਦਾ ਸਾਰਾ ਅਮਲਾ ਮੌਜੂਦ ਸੀ, ਪਰ ਕੋਈ ਸਾਰਥਕ ਜਿਹੜਾ ਹੱਲ ਜਿਹੜਾ ਆਪਾਂ ਲੈ ਕੇ ਚੱਲ ਰਹੇ ਸੀ ਮੀਟਿੰਗ ਦੇ ਵਿੱਚ, ਆਪਾਂ ਨੂੰ ਬੈਕਲੌਗ ਦੇ ਵਿੱਚ ਵੇਖਣ ਨੂੰ ਮਿਲੇਗਾ, ਪਰ ਉਹ ਹੱਲ ਜਿਹੜਾ ਹੈ ਇਹਨਾਂ ਅਮਲੇ ਵੱਲੋਂ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਿਆ। ਸੋ ਸਾਥੀਓ, ਇਸ ਵਾਸਤੇ ਤੁਹਾਨੂੰ ਇੱਕ ਬੇਨਤੀ ਕਰ ਰਿਹਾ ਵੀ 29 ਤਰੀਕ, ਦਿਨ ਐਤਵਾਰ ਨੂੰ ਜੋ ਧਰਨਾ ਆਪਾਂ ਸੰਗਰੂਰ ਵਿਖੇ ਰੱਖਿਆ ਹੋਇਆ ਹੈ, ਉਸ ਵਿੱਚ ਇੱਕ ਵੱਡੀ ਗਿਣਤੀ ਦੇ ਵਿੱਚ ਪਹੁੰਚੋ, ਤਾਂ ਜੋ ਆਪਾਂ ਸਰਕਾਰ ਦੀ ਕੰਨੀ ਤੇ ਆਪਾਂ ਜਿਹੜਾ ਗੋਡਾ ਆਪਦਾ ਰੱਖ ਸਕੀਏ। ਜਿੰਨਾ ਚਿਰ ਸਰਕਾਰ ਦੇ ਉੱਤੇ ਪ੍ਰੈਸ਼ਰ ਨਹੀਂ ਜਾਏਗਾ, ਓਨਾ ਚਿਰ ਇਹ ਆਪਣੇ ਬੈਕਲੌਗ ਦੇ ਉੱਤੇ ਕੰਮ ਸ਼ੁਰੂ ਨਹੀਂ ਕਰਨਗੇ। ਤਾਂ ਸਾਥੀਓ, ਦੇਖੋ, ਹੁਣ ਪ੍ਰੋਟੈਸਟ ਦੇ ਰੂਪ ਨੂੰ ਤਿੱਖਾ ਕਰਨਾ ਪਏਗਾ ਤਾਂ।
ਜਲਦੀ ਪਹੁੰਚ ਸਕਦੇ ਹਾਂ। ਦੇਖੋ, ਜਿਹੜਾ 30 ਜੁਲਾਈ ਦਾ ਤੁਹਾਡੇ ਨਾਲ ਯੂਨੀਅਨ ਨੇ ਕਿਸੇ ਟਾਈਮ ਵਾਅਦਾ ਕਰਿਆ ਹੈ, ਉਸ ਵਾਅਦੇ ਨੂੰ ਜੇਕਰ ਤੁਸੀਂ ਪੂਰਾ ਕਰਵਾਉਣਾ ਹੈ ਤਾਂ ਤੁਹਾਨੂੰ ਇੱਕ ਵੱਡੀ ਗਿਣਤੀ ਦੇ ਵਿੱਚੋਂ ਨਿਕਲ ਕੇ ਜਿਹੜਾ ਹੈ ਉਹ ਸੜਕਾਂ ਤੇ ਆਉਣਾ ਪਊਗਾ, ਕਿਉਂਕਿ 3300 ਦੇ ਲਗਭਗ ਜਿਹੜੀ ਹੈ ਉਹ ਲਿਸਟ ਹਾਲੇ ਪੈਂਡਿੰਗ ਪਈ ਹੈ, ਜੇਕਰ ਨੋਟ ਜੁਆਇਨਿੰਗ ਡਾਟੇ ਨੂੰ ਛੱਡ ਦਈਏ ਤਾਂ। ਤਾਂ ਉਸ 3300 ਦੇ ਵਿੱਚੋਂ ਮੈਂ ਇਹ ਗੱਲ ਕਹਿੰਦਾ ਵੀ 3000 ਬੰਦਾ, 3000 ਬੰਦਾ ਜੇ ਨਿਕਲ ਕੇ 4 ਤੋਂ 5 ਦਿਨ ਸਾਡਾ ਸਾਥ ਦਿੰਦਾ ਹੈ, ਤਾਂ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਵੀ ਜਿਹੜੀ 30 ਜੁਲਾਈ ਦੀ ਡੇਟ ਤੁਹਾਨੂੰ ਦਿੱਤੀ ਹੋਈ ਹੈ, ਉਹ 30 ਜੁਲਾਈ ਤੱਕ ਤੁਸੀਂ ਵੀ ਸਾਰੇ ਸਾਥੀ ਜਿਹੜੇ ਹੋ ਉਹ ਸਕੂਲਾਂ ਦੇ ਵਿੱਚ ਪਹੁੰਚੋਗੇ। ਤਾਂ ਸਾਥੀਓ, ਅੱਜ ਤੁਹਾਨੂੰ ਫੇਰ ਇੱਕ ਵਾਰੀ ਬੇਨਤੀ ਕਰਦੇ ਹਾਂ ਲਾਈਵ ਦੇ ਸੈਸ਼ਨ ਲਈ ਕਿ 29 ਜੂਨ ਦਿਨ ਐਤਵਾਰ ਨੂੰ ਸੰਗਰੂਰ ਵਿਖੇ ਇੱਕ ਵੱਡੇ ਰੂਪ ਦੇ ਵਿੱਚ ਪਹੁੰਚੋ, ਤਾਂ ਜੋ ਜਿਹੜਾ ਆਪਾਂ ਆਪਦੀਆਂ ਪੋਸਟਾਂ ਤੇ ਜਿਹੜਾ ਕੰਮ ਡਿਪਾਰਟਮੈਂਟ ਜਿਹੜਾ ਹਲੇ ਮਤਲਬ ਆਪਾਂ ਨੂੰ ਲੰਮਾ ਖਿੱਚਣ ਦੀ ਕੋਸ਼ਿਸ਼ ਕਰ ਰਿਹਾ ਹੈ, ਉਸ ਨੂੰ ਸਰਕਾਰ ਦੁਆਰਾ ਇਹ ਕਹਾਇਆ ਜਾਵੇ ਵੀ ਇਹ ਆਪਣੇ ਪੋਸਟਾਂ ਤੇ ਵਰਕ ਕਰਨ ਅਤੇ ਆਪਣੀ ਅਗਲੀ ਲਿਸਟ ਜਾਰੀ ਕਰਨ, ਤਾਂ ਜੋ ਜਿਹੜਾ ਹੈ ਆਪਾਂ ਵੀ ਜਲਦੀ ਤੋਂ ਜਲਦੀ ਜਿਹੜਾ ਸਕੂਲਾਂ ਵਿੱਚ ਜਾ ਸਕੀਏ। ਤਾਂ ਸਾਥੀਓ, ਵੈਸੇ ਤਾਂ ਫੰਡ ਦੀ ਅਪੀਲ ਜਿਹੜੀ ਹੈ ਬਲਵਿੰਦਰ ਜੀ ਨੇ ਤੁਹਾਨੂੰ ਕਰ ਹੀ ਦਿੱਤੀ ਹੈ, ਪਰ ਇੱਕ ਸਾਥੀਓ ਤੁਹਾਨੂੰ ਇਹ ਦੱਸ ਦਈਏ ਵੀ ਇੱਥੇ ਆਉਣ ਦਾ ਔਰ ਜਾਣ ਦਾ ਲਗਭਗ 10 ਤੋਂ 15,000 ਰੁਪਇਆ ਜਿਹੜਾ ਹੈ ਆਪਾਂ ਕਿਰਾਇਆਂ ਦੇ ਵਿੱਚ ਲਗਾ ਦਿੰਦੇ ਹਾਂ, ਔਰ ਫਿਰ ਇੱਥੇ ਰਹਿਣ ਦਾ, ਪਿਛਲੇ 3 ਦਿਨਾਂ ਤੋਂ ਅਸੀਂ ਇੱਥੇ ਰਹਿ ਰਹੇ ਹਾਂ, ਆਉਣ ਜਾਣ ਦਾ ਬਹੁਤ ਖਰਚਾ ਹੋ ਜਾਂਦਾ ਹੈ, ਪਰ ਯੂਨੀਅਨ ਦੇ ਖਾਤੇ ਦੇ ਵਿੱਚ ਜਿਹੜਾ ਫੰਡ ਹੈ ਉਹ ਨਾ ਮਾਤਰ ਹੈ। ਪਰ ਇਹ ਕੋਈ ਵੀ ਜੰਗ ਜਿਹੜੀ ਹੈ ਉਹ ਫੰਡ ਤੋਂ ਬਿਨਾਂ ਜਿਹੜੀ ਹੈ ਨਹੀਂ ਜਿੱਤੀ ਜਾ ਸਕਦੀ। ਇਸ ਲਈ ਸਾਰੇ ਕੇਡਰ ਨੂੰ ਬੇਨਤੀ ਹੈ ਵੀ ਥੋੜ੍ਹਾ ਥੋੜ੍ਹਾ ਜਿਹੜਾ ਫੰਡ ਦਾ ਸਹਿਯੋਗ ਹੈ ਉਹ ਜਿਹੜਾ ਮਨਦੀਪ ਐਂਡ ਰਾਜਕੁਮਾਰ ਦਾ ਜਿਹੜਾ ਖਾਤਾ ਤੁਹਾਡੇ ਨਾਲ ਸ਼ੇਅਰ ਕੀਤਾ ਹੋਇਆ ਹੈ, ਉਸ ਵਿੱਚ ਜ਼ਰੂਰ ਕਰੋ। ਅਗਲੀ ਜਾਣਕਾਰੀ ਸਾਥੀ ਜਸਵਿੰਦਰ ਜੀ।
ਬਹੁਤ ਹੀ ਸਤਿਕਾਰਯੋਗ 5994 ਬੇਰੁਜ਼ਗਾਰ ਅਧਿਆਪਕ ਸਾਥੀਓ, ਇਸ ਜ਼ਮੀਨ ਦਾ ਸਦੀਆਂ ਤੋਂ ਇਤਿਹਾਸ ਖੋਲ੍ਹ ਕੇ ਵੇਖ ਲਿਓ, ਉਸ ਵਕਤ ਦੇ ਸ਼ਾਇਰਾਂ ਦੇ ਅਹਿਸਾਸ ਖੋਲ੍ਹ ਕੇ ਵੇਖ ਲਿਓ। ਆਬਰੂਆਂ ਲਈ ਲੋੜ ਹਮੇਸ਼ਾ ਰਹੀ ਏ ਲਾਲ ਸਿਆਹੀ ਦੀ। ਸੋ ਸਾਥੀਓ, ਜਿੰਨਾ ਆਪਣਾ ਹੁਣ ਹੋਂਦ ਦਾ ਮੁੱਦਾ ਬਣ ਗਿਆ ਹੈ ਸਾਥੀਓ, ਇਸ ਲਈ ਵਾਕਈ ਹੁਣ ਆਪਾਂ ਨੂੰ ਖੂਨ ਵਹਾਉਣ ਦੀ ਲੋੜ ਪਏਗੀ। ਸਾਥੀਓ, ਜੋ ਅੱਜ ਆਪਣੀ ਪੈਨਲ ਮੀਟਿੰਗ ਹੋਈ ਹੈ, ਇਸ ਦੇ ਵਿੱਚ ਆਪਾਂ ਨੂੰ ਜਿਵੇਂ ਗੱਲਾਂ ਘੁਮਾ ਕੇ ਕਹੀਆਂ ਗਈਆਂ ਨੇ ਸਾਥੀਓ, ਉਸ ਦੇ ਵਿੱਚ ਆਪਾਂ ਨੂੰ ਇਹ ਸਿੱਧ ਹੋਇਆ ਹੈ ਕਿ ਆਪਣੀ ਗੱਲਬਾਤ ਅਜੇ ਕਿਤੇ ਨਹੀਂ ਤੁਰੀ। ਸਾਥੀਓ, ਇਸ ਲਈ ਜੋ 29 ਜੂਨ ਨੂੰ ਪ੍ਰੋਟੈਸਟ ਰੱਖਿਆ ਗਿਆ ਹੈ, ਉਸ ਦੇ ਵਿੱਚ ਵੱਧ ਤੋਂ ਵੱਧ ਪਹੁੰਚੋ, ਕਿਉਂਕਿ ਸਾਥੀਓ, ਅੱਗੇ ਤੁਸੀਂ ਟਾਲ ਮਟੋਲ ਕਰ ਜਾਂਦੇ ਹੋ ਕਿ ਉਹ ਸਾਥੀ ਜਾਏਗਾ, ਚਲੋ ਮੈਂ ਚਲਾ ਜਾਵਾਂ ਕਿ ਨਾ ਜਾਵਾਂ। ਪਰ ਸਾਥੀਓ, ਇਸ ਤਰ੍ਹਾਂ ਨਹੀਂ ਚੱਲਣਾ। ਹੁਣ ਵੱਧ ਤੋਂ ਵੱਧ ਪਹੁੰਚੋ ਸਾਥੀਓ। साथियों, जिंदा लोगों की जिंदगी में अक्सर हलचल होती है, जिंदा लोगों की जिंदगी में अक्सर हलचल होती है। ਸਾਥੀਓ, ਇਸ ਤੋਂ ਇਹ ਸਿੱਧ ਹੈ ਕਿ ਜੇ ਜੀਵਨ ਹੈ ਤੇ ਇਹਦੇ ਵਿੱਚ ਹਲਚਲ ਤਾਂ ਹੋਏਗੀ। ਪਰ ਸਾਥੀਓ, ਇਸ ਗੱਲ ਨੂੰ ਹੁਣ ਤੁਸੀਂ ਜਿਵੇਂ ਯੂਨੀਅਨ ਵੱਲੋਂ ਕਿਹਾ ਗਿਆ ਹੈ, ਇਸ ਗੱਲ ਨੂੰ ਜ਼ਰੂਰ ਮੰਨੋ ਕਿ ਇਹ ਜਿਹੜਾ ਹੁਣ ਆਪਣਾ ਸੰਘਰਸ਼ ਹੈ, ਇਸ ਨੂੰ ਕਾਫੀ ਤਿੱਖਾ ਕਰਨਾ ਪਵੇਗਾ। ਸੋ ਸਾਥੀਓ, ਧੰਨਵਾਦ। ਅੱਗੇ ਦੀ ਗੱਲਬਾਤ ਮਨਦੀਪ ਸਾਥੀ ਕਰਨਗੇ।
ਹਾਂਜੀ ਸਾਥੀਓ, ਸਾਰੀ ਗੱਲਬਾਤ ਜਿਹੜੀ ਅੱਜ ਦੀ ਮੀਟਿੰਗ ਸੰਬੰਧੀ ਤੇ ਧਰਨੇ ਸੰਬੰਧੀ ਬਲਵਿੰਦਰ ਸਰ ਨੇ, ਅਸ਼ੋਕ ਸਰ ਨੇ ਤੇ ਜਿਹੜੀ ਜਸਵਿੰਦਰ ਸਰ ਨੇ, ਉਹ ਤੁਹਾਡੇ ਨਾਲ ਕਰਤੀ ਹੈ। ਸੋ ਸਾਥੀਓ, ਅਸੀਂ ਪਹਿਲਾਂ ਵੀ ਇਹ ਗੱਲ ਕਹਿੰਦੇ ਸੀ ਕਿ ਇੰਨੇ ਕੁ ਸਾਥੀਆਂ ਨਾਲ ਜਿਹੜਾ ਇਹ ਆਪਣਾ ਇੰਨਾ ਵੱਡਾ ਮਸਲਾ ਹੈ, ਉਹ ਹੱਲ ਹੋਣ ਵਾਲਾ ਨਹੀਂਗਾ। ਸੋ ਤੁਸੀਂ ਦੇਖ ਰਹੇ ਹੋ ਕਿਤੇ ਨਾ ਕਿਤੇ ਇੱਕ ਸਾਈਡ ਤੇ ਤਾਂ ਡਿਪਾਰਟਮੈਂਟ ਜਿਹੜਾ ਇੱਕ ਲੈਟਰਾਂ ਕੱਢ ਦਿੰਦਾ ਹੈ ਕਿ ਅਸੀਂ 15 ਮਈ ਤੱਕ ਜਿਹੜਾ ਨੋਟ ਜੁਆਇਨਿੰਗ ਡਾਟਾ ਕੱਢ ਲਾਂਗੇ, ਉਸ ਤੋਂ ਬਾਅਦ ਅਗਲਾ ਪ੍ਰੋਸੈਸ ਸ਼ੁਰੂ ਕਰ ਦਾਂਗੇ। ਸਾਥੀਓ, ਡਾਟਾ ਹਾਲੇ ਤੱਕ ਸਿਰਫ ਉਹਨਾਂ ਕਾਗਜ਼ਾਂ ਤੇ ਉਹਨਾਂ ਲੈਟਰਾਂ ਤੱਕ ਹੀ ਸੀਮਿਤ ਹੈ। ਜਦੋਂ ਤੱਕ ਤੁਸੀਂ ਸਾਰੇ ਸਾਥੀ, 3300 ਦੇ ਲਗਭਗ ਆਪਾਂ ਸਾਥੀ ਜਿਹੜੇ ਜੁਆਇਨ ਕਰਨ ਵਾਲੇ ਰਹਿੰਦੇ ਆ, ਉਹ ਘਰਾਂ ਦੇ ਵਿੱਚੋਂ ਕੱਲਾ ਕੱਲਾ ਸਾਥੀ ਨਿਕਲ ਕੇ ਸੜਕਾਂ ਤੇ ਨਹੀਂ ਉਤਰਦਾ। ਜਿਸ ਦਿਨ ਸਾਥੀਓ ਤੁਸੀਂ ਉਹ ਸਾਰੇ ਸਾਥੀ, ਕੱਲਾ ਕੱਲਾ ਸਾਥੀ ਆਪਣੇ ਪੇਰੈਂਟਸ ਨੂੰ ਲੈ ਕੇ ਸੜਕਾਂ ਤੇ ਉਤਰਿਆ ਆ, ਉਸ ਤੋਂ ਬਾਅਦ ਜਿਹੜੇ ਸਾਥੀਓ ਤੁਹਾਡੇ ਜਿਹੜੇ ਕੰਮ ਨੇ, ਜਿਹੜੇ ਲੈਟਰਾਂ ਨੇ, ਜਿਹੜੇ ਹਫਤੇ ਦਾ ਟਾਈਮ ਲੈਂਦੇ ਨੇ, 10 ਦਿਨਾਂ ਦਾ ਟਾਈਮ ਲੈਂਦੇ ਨੇ, ਉਹ ਤੁਹਾਡਾ ਜਿਹੜਾ ਕੰਮ ਹੈ ਉਹ ਘੰਟਿਆਂ ਦੇ ਵਿੱਚ ਹੋਊਗਾ, ਇੱਕ ਦੋ ਦਿਨਾਂ ਦੇ ਵਿੱਚ ਹੋਊਗਾ। ਸੋ ਸਾਡੀ ਇਹੀ ਅਪੀਲ ਹੈ ਕਿ ਜਿਹੜਾ 29 ਤਰੀਕ ਨੂੰ ਸਾਥੀਓ ਜਿਹੜਾ ਪ੍ਰੋਟੈਸਟ ਹੈ, ਉਸ ਤੇ ਸਾਥੀਓ ਇੱਕ ਦੋ ਦਿਨ ਦੇ ਜਿਹੜਾ ਆਪਣੇ ਜਿਹੜੇ ਕੱਪੜੇ ਨੇ, ਆਪਣੇ ਬੈਗ ਪੈਕ ਕਰਕੇ ਆਇਓ ਜੇ, ਕਿਉਂਕਿ ਆਪਾਂ ਉਸ ਧਰਨੇ ਤੋਂ ਉਦੋਂ ਉੱਠਾਂਗੇ ਜਦੋਂ ਤੱਕ ਆਪਣਾ ਜਿਹੜਾ ਕੋਈ ਸਾਰਥਕ ਹੱਲ ਜਾਂ ਜਿਹੜੀ ਆਪਣੀ ਅੱਗੇ ਦਾ ਇਹਨੂੰ ਪ੍ਰੋਸੈਸ ਨੂੰ ਸ਼ੁਰੂ ਕਰਨ ਦਾ ਕੋਈ ਵੀ ਜਿਹੜਾ ਮਸਲਾ ਹੈ, ਉਹ ਸ਼ੁਰੂ ਨਹੀਂ ਹੁੰਦਾ। ਸੋ ਸਾਡੀ ਸਾਰੇ ਸਾਥੀਆਂ ਅੱਗੇ ਹੱਥ ਬੰਨ੍ਹ ਕੇ ਅਪੀਲ ਹੈ ਕਿ 29 ਤਰੀਕ ਨੂੰ ਪੂਰੇ ਦੇ ਪੂਰੇ ਸਾਥੀ, ਜਿੰਨੇ ਸਾਥੀ ਹਾਲੇ ਤੱਕ ਜੁਆਇਨ ਨਹੀਂ ਕੀਤੇ, ਸਾਰੇ ਸਾਥੀ ਵੱਧ ਤੋਂ ਵੱਧ ਸੰਗਰੂਰ ਵੇਰਕਾ ਮਿਲਕ ਪਲਾਂਟ ਵਿਖੇ ਪਹੁੰਚੋ, ਤਾਂ ਜੋ ਇਸ ਗੂੰਗੀ ਬੋਲੀ ਸਰਕਾਰ ਦੀ ਜਿਹੜੀ ਆ ਧੌਣ ਦੇ ਉੱਪਰ ਆਪਾਂ ਗੋਡਾ ਰੱਖ ਕੇ ਤੇ ਆਪਣੇ ਜਿਹੜੇ ਬਣਦੇ ਹੱਕ ਨੇ ਉਹ ਆਪਾਂ ਲੈ ਸਕੀਏ। ਸੋ ਲਾਸਟ ਦੇ ਵਿੱਚ ਸਾਥੀ ਅਸ਼ੋਕ ਜੀ ਗੱਲਬਾਤ ਕਰਨਗੇ।
ਸਾਥੀਓ, ਤੁਹਾਨੂੰ ਵੈਸੇ ਤਾਂ ਮਨਦੀਪ ਨੇ ਦੱਸ ਹੀ ਦਿੱਤਾ, ਇੱਕ ਇੱਕ ਦੋ ਦੋ ਸੂਟ ਲੈ ਕੇ ਇਸ ਵਾਰ ਜ਼ਰੂਰ ਆਇਆ ਜੇ, ਕਿਉਂਕਿ ਇਸ ਵਾਰ ਧਰਨਾ ਉੱਥੇ ਉਦੋਂ ਤੱਕ ਚਲਾਵਾਂਗੇ ਜਿੰਨਾ ਤੱਕ ਆਪਣੇ ਅਗਲੇ ਪ੍ਰੋਸੈਸ ਦਾ ਜਿਹੜਾ ਨੋਟੀਫਿਕੇਸ਼ਨ ਹੈ ਆਪਾਂ ਨੂੰ ਸਾਈਟ ਤੇ ਦੇਖਣ ਨੂੰ ਨਹੀਂ ਮਿਲ ਜਾਂਦਾ। ਤੁਹਾਡੇ ਸਾਰੇ ਸਹਿਯੋਗ ਦੇ ਨਾਲ ਹੀ ਇਹ ਲੜਾਈ ਲੜੀ ਜਾਣੀ ਹੈ। ਔਰ ਸਾਰੇ ਸਾਥੀਆਂ ਨੂੰ ਬੇਨਤੀ ਹੈ, 29 ਜੂਨ ਦਿਨ ਐਤਵਾਰ, ਵੇਰਕਾ ਮਿਲਕ ਪਲਾਂਟ 10 ਵਜੇ ਹੋਵੋ, ਤਾਂ ਜੋ ਆਪਾਂ ਆਪਦੀਆਂ ਮੰਗਾਂ ਦਾ ਸਾਰਥਕ ਹੱਲ ਕਰਵਾ ਕੇ ਆਪਾਂ ਵੀ ਜੁਲਾਈ ਦੇ ਵਿੱਚ ਜਿਹੜਾ ਹੈ ਅਗਲਾ ਪ੍ਰੋਸੈਸ ਸ਼ੁਰੂ ਕਰਵਾ ਕੇ ਸਕੂਲਾਂ ਵਿੱਚ ਜਾ ਸਕੀਏ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਸਕੈਨਰ।